ਵੀਰ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ ਜੀ, ਕੀ ਹਾਲ ਚਾਲ ਨੇ ਜੀ?
ਵਧੀਆ ਜੀ, ਵਧੀਆ, ਫਸਟ ਕਲਾਸ ਬਾਈ ਜੀ।
ਸੋ
ਫਿਰ ਅਹ, ਇੱਕ ਲੇ ਆਫ ਤਾਂ ਸ਼ੁਰੂ ਹੋ ਗਈ ਇੱਕ ਪਾਸੇ ਤਾਂ ਹੁਣ।
ਹਾਂਜੀ।
ਪੈਸੇ ਵੀ ਲੈ ਲਏ ਤੇ ਫਿਰ ਲੇ ਆਫ ਵੀ ਨਾਲ ਹੀ।
ਐਗਜ਼ੈਕਟਲੀ।
ਨਾਲੇ ਕਹਿੰਦੇ we have we we have laid off to tool our factories to get it to up to the standards of green emission.
ਜੀ।
ਹੂੰ।
ਠੀਕ ਹੈ ਜੀ, ਉਹ ਗ੍ਰੀਨ ਗ੍ਰੀਨ ਐਮਿਸ਼ਨ ਜੇ ਮੈਨੀਸੋਟਾ 'ਚ ਲੱਗਣਗੇ ਨਾ, ਮੈਨੀਸੋਟਾ 'ਚ ਸਟੀਲ ਪਲਾਂਟ ਲੱਗੂਗਾ, ਉੱਥੋਂ ਉੱਡ ਕੇ ਧੂੰਆਂ ਨਹੀਂ ਆਉਂਦਾ ਮੈਨੀਟੋਬਾ ਦੇ ਵਿੱਚ। ਬਸ ਇੰਨਾ ਕੁ ਫਰਕ ਹੈ ਵੀ ਜੇ ਉਹਨਾਂ ਨੇ ਇਕੁਇਪ ਕਰ ਲਿਆ।
ਜੀ।
ਮਤਲਬ how bad these policies are that they are right, left and center, you're losing business.
ਜੀ।
ਹੂੰ।
Right, left and center. ਦੂਜੀ ਗ- ਦੂਜੀ ਗੱਲ ਏਦਾਂ ਵੀ ਹੁਣ ਤਾਂ ਇੰਨੀ ਤੁਹਾਡੇ ਕਾਕਸ ਦੇ ਵਿੱਚ ਵੀ ਇੰਨੇ ਤੁਸੀਂ ਲੈਫਟ ਲੀਨਿੰਗ ਹੋ ਵੀ ਤੁਹਾਡੇ caucus members ready to resign ਆ because you approve the pipeline.
ਜੀ।
How bad is your, ਮਤਲਬ it is nothing more than my own ideology.
ਜੀ।
ਕੰਟਰੀ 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 ਗਿਆ ਭਾਰਤ, ਮੇਰੀ ਆਈਡੀਓਲੋਜੀ ਚੱਲਣੀ ਚਾਹੀਦੀ ਹੈ।
ਜੀ।
What I think is right for the system, that is the right thing.
ਜੀ।
ਤੇ ਇਹ ਇਹਨਾਂ ਨੂੰ ਪੁੱਛਣ ਵਾਲਾ ਹੋਵੇ ਵੀ ਜਿਹੜੀਆਂ ਬਾਕੀ ਕੰਟਰੀਜ਼ ਕਰ ਰਹੀਆਂ ਨੇ, ਕਿ ਉਹ ਆਪਦੇ ਉਹਨਾਂ ਨੇ ਆਪਦੀ ਆਈਡੀਓਲੋਜੀਜ਼ ਨੂੰ ਚੇਂਜ ਨਹੀਂ ਕੀਤਾ?
ਜੀ।
ਮੇਰਾ ਇਹ ਮੰਨਣਾ ਬਾਈ ਜੀ, ਜਦੋਂ ਇੱਕੋ ਜਿਹੀ ਸਰਕਾਰ ਬਹੁਤ ਲੰਬਾ ਸਮਾਂ ਰਹਿ ਜਾਂਦੀ ਹੈ ਨਾ ਕਿਸੇ ਵੀ ਕੰਟਰੀ 'ਚ, ਡਸਨਟ ਮੈਟਰ, ਕੰਜ਼ਰਵੇਟਿਵ ਵੀ ਜ਼ਿਆਦਾ ਟਾਈਮ, ਲਿਬਰਲ ਵੀ ਜ਼ਿਆਦਾ, ਭਾਵੇਂ ਵਧੀਆ ਵੀ ਕੰਮ ਕਰਦੇ ਰਹਿਣ,
ਹੂੰ।
ਜੀ।
ਉਹ ਸਰ ਦੂਜੀ ਦੂਜੀ ਚੀਜ਼ ਨੂੰ ਉਹ ਬਿਲਕੁਲ ਹੀ ਪਿੱਛੇ ਹੀ ਧੱਕਦੇ ਤੁਰੇ ਜਾਂਦੇ ਨੇ, ਮਤਲਬ ਵੀ ਜਿਹਦੇ ਚ ਮਤਲਬ ਵੀ you are killing businesses right, left and center.
ਜੀ।
ਜੀ।
ਹਾਂ, ਤੁਸੀਂ ਵੇਟ ਕਰੋ ਜਨਵਰੀ ਦੀ, ਤੁਸੀਂ ਵੇਟ ਕਰੋ ਜਨਵਰੀ, ਦੇਖੋ ਸਹੀ ਕਿਵੇਂ massive layoffs you will see in Ontario.
ਜੀ।
Very massive.
ਕੁਝ ਕੁਝ ਹੁਣ ਤਾਂ ਚਲੋ ਹੁਣ ਕਈ ਬਿਜ਼ਨਸ ਫਿਰ ਵੀ ਸਰਵਾਈਵ ਕਰ ਰਹੇ ਆ ਨਾ, ਕੁਝ ਤੁਹਾਡਾ ਆਹ ਸੀਜ਼ਨਲ ਆ ਗਿਆ ਵੀ ਤੁਹਾਡਾ ਬਿਜ਼ੀ ਸੀਜ਼ਨ ਹੁੰਦਾ ਵਾ ਇਸ ਟਾਈਮ ਤੇ ਦਸੰਬਰ ਤੱਕ।
ਤੁਹਾਡੀਆਂ
ਹੁਣ ਜਦੋਂ ਉਸ ਤੋਂ ਬਾਅਦ ਜਨਵਰੀ ਫਰਵਰੀ ਦਾ ਸਲੋ ਮੰਥ ਹਿੱਟ ਕਰਨੇ ਨੇ, uh it's gonna be concerning ਭਾਜੀ for lot of people.
Bhai ji, retail businesses ਕਰਨੀ ਜਾਂ ਸਰਵਿਸ ਇੰਡਸਟਰੀ ਦੇ ਵਿੱਚ ਕੰਮ ਕਰਨ ਨਾਲ ਜੀ ਬਿਜ਼ਨਸ ਗਰੋਥ ਨਹੀਂ ਹੁੰਦੀ। ਐਕਚੁਅਲ ਜਿਹੜੀ ਗਰੋਥ ਆ ਕੰਟਰੀ ਦੀ, ਉਹ ਮੈਨੂਫੈਕਚਰਿੰਗ ਚ ਹੈ ਜੀ, ਜਾਂ ਤੁਸੀਂ ਕੋਈ ਕ੍ਰੀਏਟੀਵਿਟੀ ਕਰਦੇ ਹੋ।
ਜੀ।
ਜੀ।
ਟੈਲੈਂਟ ਤਾਂ ਤੁਸੀਂ ਲੂਜ਼ ਕਰ ਰਹੇ ਹੋ ਸਾਰੇ ਪਾਸੇ ਨੂੰ, ਟੈਲੈਂਟ ਤਾਂ ਤੁਹਾਡੇ ਕੋਲ ਖੜ ਹੀ ਨਹੀਂ ਰਿਹਾ। ਈਵਨ ਕਿ ਜਿਹੜੇ ਤੁਹਾਡੇ ਵਧੀਆ ਐਜੂਕੇਟਡ ਬੰਦੇ ਨੇ ਕੈਨੇਡਾ ਦੇ ਵੀ, ਜਿਹੜੇ ਕੈਨੇਡਾ ਦੇ ਵੀ ਜਾਂ ਬਾਹਰੋਂ ਵੀ ਕਿਤੋਂ ਆਉਂਦੇ ਨੇ, ਉਹ ਤਾਂ ਨਾਲ ਦੀ ਨਾਲ ਜਿਵੇਂ ਸਿਟੀਜ਼ਨ ਹੁੰਦੇ ਨੇ, ਉਹ ਅਗਲੇ ਕਿਸੇ ਹੋਰ ਕੰਟਰੀ ਨੂੰ ਉੱਡ ਜਾਂਦੇ ਨੇ।
ਜੀ। ਹੂੰ। ਜੀ ਜੀ।
They are they they look at their tax bracket and they look at the amount of money they've been spending on this and they go we tax ਹੀ ਦੇਈ ਜਾਂਦੇ, ਹੋਰ ਕੁਛ ਹੈ ਹੀ ਨਹੀਂ।
ਜੀ।
ਜਦੋਂ ਤੁਸੀਂ ਟੈਕਸ ਵੱਧ ਦੇ ਰਹੇ ਹੋ, I do understand, ਤੁਸੀਂ ਟੈਕਸ ਵੱਧ ਦੇ ਰਹੇ ਹੋ, ਯਾਰ ਤੁਹਾਡੀ ਹਾਊਸਿੰਗ ਸਸਤੀ ਹੈ, ਤੁਹਾਡੀ ਹੋਰ ਚੀਜ਼ਾਂ ਸਸਤੀਆਂ ਨੇ, ਸਮਝ ਆਉਂਦੀ ਹੈ ਵੀ ਚੱਲ ਬੰਦਾ ਕਹਿੰਦਾ ਯਾਰ ਟੈਕਸ ਵੱਧ ਹੈ, we have facilities.
ਜੀ। ਜੀ। ਜੀ।
ਕਹਿਣ ਨੂੰ ਫੈਸਿਲਿਟੀਜ਼ ਨੇ ਸਾਡੇ ਕੋਲੇ ਹੈਲਥ ਕੇਅਰ ਦੀਆਂ, ਜੇ ਭੰਗ ਲੈਣੀ ਪੈ ਜਾਏ ਨਾ ਹੈਲਥ ਕੇਅਰ, ਪਤਾ ਲੱਗ ਜਾਂਦਾ ਵੀ ਕਿਹੜੇ ਭਾਅ ਵਿਕਦੀ ਹੈ।
ਜੀ।
ਟਰੂ।
ਜੀ।
ਤੇ ਠੀਕ ਹੈ ਜੀ, ਹਾਂਜੀ, ਇਹ ਮਤਲਬ ਬਹੁਤ ਸਾਰੀਆਂ ਪ੍ਰੋਬਲਮ ਨੇ ਨੇ, ਪਰ ਜਿਹੜੇ ਟੈਕਸ ਬ੍ਰੈਕਟ ਦੇ ਵਿੱਚ।
ਪਰ ਤੁਹਾਨੂੰ ਭਾਜੀ ਇਹਦੇ ਤੇ ਕੀ ਲੱਗਦਾ ਵਾ ਜਿਹੜੇ ਦੂਸਰੇ ਆਪਣੇ ਹੁਣ ਇਹਨਾਂ ਨੇ ਜਿਵੇਂ ਪੰਜ ਸੌ ਮਿਲੀਅਨ ਲੈ ਤਾਂ ਲਿਆ, ਉਸ ਤੋਂ ਬਾਅਦ ਉਹ ਫਾਇਰ ਵੀ ਕਰਤਾ, ਪਰ ਜਿਹੜਾ ਮੈਨੂੰ ਇੱਕ ਤਾਂ ਚਲੋ ਟੈਰਿਫ ਦਾ ਜਿਹੜਾ ਯੂ ਐਸ ਏ ਨਾਲ ਹੈਗਾ ਉਹ ਤਾਂ ਹੈਗਾ ਹੀ ਹੈਗਾ ਵਾ, ਪਰ ਜਿਹੜਾ ਤੁਹਾਡਾ ਇਨਗਰੋਨ ਹੈਗਾ, ਤੁਹਾਡਾ ਇੰਡਸਟਰੀਅਲ ਟੈਕਸ ਆ, ਤੁਹਾਡਾ ਇਨਵਾਇਰਮੈਂਟਲ ਵਾਲਾ ਛੇ ਸੌ ਪੰਜੇ ਪਾਏ ਹੋਏ ਆ, ਵੀ ਤੁਸੀਂ ਤਾਂ ਆਪਦੇ ਪੈਰ ਤੇ ਨਹੀਂ ਕੁਹਾੜੀ ਮਾਰਨ ਵਾਲੀ ਗੱਲ ਹੈ ਵੀ ਤੁਸੀਂ ਆਪਦੇ ਆਪ ਨੂੰ ਜਿਹੜੇ ਟਾਹਣੇ ਤੇ ਬੈਠੇ ਹੋ ਉਹੀ ਟਾਹਣਾ ਵੱਢਣ ਲੱਗੇ ਹੋਏ ਹੋ।
ਬਾਈ ਜੀ, ਪਤਾ ਗੱਲ ਕੀ ਹੈ ਜੀ, ਇਹ ਨਾ ਲਗਾਤਾਰ ਬਲੇਮ ਕਰ ਰਹੇ ਆ ਵੀ ਯੂਐਸ ਕਰਕੇ ਵੀ ਆਰ ਲੂਜ਼ਿੰਗ ਜੌਬ, ਠੀਕ ਹੈ, that is
ਜੀ
ਜੀ।
what they say, U S ਦੇ ਟੈਰਿਫ ਦਾ ਇਸ਼ੂ ਹੈ ਜੀ, ਠੀਕ ਹੈ। ਫਿਰ ਇੱਕ ਸੈਕਟਰ ਹੈਗਾ ਆਟੋ ਪਾਰਟ, ਜਿਹੜਾ ਮੈਂ ਮੰਨ ਲੈਂਦਾ ਵੀ ਇਹਨਾਂ ਦੀ ਇਸ ਮੈਨੂਫੈਕਚਰ ਜਿਹੜੀ ਉਹ ਆ ਲਾ ਲਓ ਉਹਦੇ ਵਾਲੀ assembly plant, they losing assembly plant, ਉਹਦੇ ਕਰਕੇ ਥੋੜੇ ਬਹੁਤ ਪਲਾਂਟਸ ਜਾ ਰਹੇ ਨੇ।
ਜੀ
Otherwise you talk to anybody in the in the trucking industry ਜਾਂ ਟਰਾਂਸਪੋਰਟੇਸ਼ਨ ਜਾਂ ਉਹ ਕਹਿ ਰਹੇ ਯੂਐਸ ਨੂੰ ਤਾਂ ਕੋਈ ਪ੍ਰੋਬਲਮ ਹੀ ਹੈ ਨਹੀਂ ਸਮਾਨ ਭੇਜਣ ਦੀ।
ਜੀ।
ਜੀ।
ਯੂਐਸ ਨੂੰ ਤਾਂ ਅੱਜ ਵੀ ਉਨੇ ਧੜੱਲੇ ਨਾਲ ਜਾ ਰਿਹਾ ਜਿੰਨਾ ਪਹਿਲਾਂ ਜਾ ਰਿਹਾ ਸੀ।
ਜੀ।
ਪ੍ਰੋਬਲਮ ਕਿੱਥੇ ਹੈ? ਪ੍ਰੋਬਲਮ ਹੈ coming back to you from U S.
ਜੀ।
ਇਕਨੋਮੀ ਤਾਂ ਕੈਨੇਡੀਅਨ ਸਲੋ ਹੋਈ ਹੋਈ ਹੈ।
ਜੀ।
ਟੈਰਿਫ ਦਾ ਅਸਰ ਹੋਵੇ ਤਾਂ ਆਪਣਾ ਯੂਐਸ ਨੂੰ ਵੀ ਡੈਡ ਹੋਣਾ ਚਾਹੀਦਾ ਨਹੀਂ ਸਿਸਟਮ।
ਜੀ।
U S is doing pretty fine, but the loads going out is no not an issue.
ਜੀ। ਜੀ।
Loads coming in is the biggest issue.
ਜੀ, ਮਤਲਬ ਉਧਰ ਵੀ ਫਰਕ ਪਿਆ ਹੋਇਆ ਵੀ ਜੇ ਉਧਰੋਂ ਲੋਡ ਚਲੇ ਜਾਂਦਾ, ਪਰ ਉਧਰੋਂ ਲੋਡ ਬੈਕ ਤੁਹਾਨੂੰ ਵੇਟ ਬਹੁਤ ਕਰਨੀ ਪੈਂਦੀ ਹੈ, ਓਵਰਲੇ ਤੁਹਾਡੀ ਕਾਫੀ ਪੈ ਰਹੀ ਹੈ।
ਹਾਂਜੀ, ਉਹ ਵਾਪਸੀ ਨਹੀਂ, ਰਿਟਰਨ ਲੋਡ ਨਹੀਂ ਹੈਗੀ ਨਾ ਜੀ।
ਹੂੰ
ਰਿਟਰਨ ਲੋਡ ਆਉਣੇ ਕਿੱਥੇ? ਕੈਨੇਡਾ ਦੇ। ਫਿਰ ਇਕਨੋਮੀ ਕਿਹਦੀ ਖਰਾਬ ਹੋਈ ਜੀ?
ਹੂੰ
ਕੈਨੇਡਾ ਦੀ। ਯੂਐਸ ਦੀ ਇਕਨੋਮੀ ਟੈਰਿਫ ਇਫੈਕਟ ਕਰ ਰਿਹਾ ਤੇ
ਹੂੰ।
ਜੀ
ਕੈਨੇਡਾ ਇਫੈਕਟ ਹੋ ਰਿਹਾ। ਕੈਨੇਡਾ ਦੇ ਕੈਨੇਡਾ ਦੇ ਵਿੱਚ ਜੇ ਜੇ ਮੈਨੂਫੈਕਚਰ ਕਰਕੇ ਆਪਾਂ ਬਾਹਰ ਚੀਜ਼ ਭੇਜ ਰਹੇ ਹਾਂ, ਇਹਦਾ ਮਤਲਬ ਇਹ ਆ ਵੀ ਬਾਹਰਲੇ ਪਾਸੇ ਦਾ ਡਿਮਾਂਡ ਹੈਗੀ ਆ, ਆਪਣੇ ਇੰਟਰਨਲ ਡਿਮਾਂਡ ਕਿੱਲ ਹੋ ਗਈ ਆ।
ਜੀ।
ਜੀ। ਐਗਰੀ।
ਠੀਕ ਹੈ ਜੀ। ਹਾਂਜੀ, ਹੁਣ ਤੁਸੀਂ ਆਪਾਂ ਕਹਿੰਦੇ ਆਪਣੇ American Canadian steel and aluminium industry ਜੀ ਬਹੁਤ ਵੱਡੀ ਇੰਡਸਟਰੀ ਹੈ, ਬਹੁਤ ਵੱਡੀ ਇੰਡਸਟਰੀ ਆ। ਆਪਾਂ ਨੂੰ ਪਿੱਛੇ ਰਿਪੋਰਟ ਆਈ ਹੈ, they importing thirty percent of steel from China and Russia.
ਜੀ।
ਤੇ ਕਿਉਂ ਰਿਪੋਰਟ ਕਰਦੇ ਨੇ? ਕਿਉਂਕਿ ਚੀਪ ਪੈਂਦੀ ਹੈ, ਉੱਥੋਂ ਚੀਜ਼ ਮੰਗਾ ਕੇ ਇੱਥੇ ਠੱਪਾ ਲਾ ਕੇ ਚੱਲ ਯੂਐਸ ਨੂੰ।
ਜੀ।
ਹੂੰ।
ਇੰਨੀ ਬਲੈਕ ਮਾਰਕੀਟਿੰਗ, ਤੁਸੀਂ ਨਾ ਰਿਪੋਰਟ ਪੜੋ ਵੀ ਇਹਨਾਂ ਨੇ ਜਾਂ ਪਿੱਛੇ ਜੇ ਬੈਨ ਕੀਤਾ ਵੀ ਚਾਈਨੀਜ਼ ਸਟੀਲ ਤੇ ਅਸੀਂ ਰਸ਼ੀਅਨ ਸਟੀਲ ਨਹੀਂ ਆਉਣ ਦੇਣੀ ਕੰਟਰੀ ਦੇ ਵਿੱਚ, ਜਾਂ ਸਟੀਲ ਕਿਤੋਂ ਬਾਹਰੋਂ ਆਊਗੀ ਤੇ ਅਸੀਂ ਪੰਜਾਹ ਪਰਸੈਂਟ ਟੈਰਿਫ ਲਾ ਰਹੇ ਹਾਂ। ਉਸ ਦਿਨ ਕਿੱਦਾਂ ਕਿੰਨਾ ਰੌਲਾ ਮਚਿਆ ਸੀ ਉਦੋਂ।
ਜੀ ਜੀ।
ਰੀਜ਼ਨ ਕਿ ਆਪਾਂ ਤਾਂ ਸਟੀਲ ਪ੍ਰੋਡਿਊਸਰ ਆ, ਆਪਾਂ ਤਾਂ ਕਹਿੰਦੇ ਐਲੂਮੀਨੀਅਮ ਅਸੀਂ ਪ੍ਰੋਡਿਊਸ ਕਰਦੇ ਹਾਂ ਜੀ। ਇਹ ਸਰ ਵੱਡੀਆਂ ਕਾਰਪੋਰੇਸ਼ਨ ਦੀ ਗਰੀਡ ਇੰਨੀ ਜ਼ਿਆਦਾ ਵੱਧ ਚੁੱਕੀ ਆ ਵੀ they are bringing steel and aluminium from different parts of the world cheaper, ਉਹਨੂੰ ਮੁੜ ਕੇ ਠੱਪਾ ਲਾਉਂਦੇ ਕੈਨੇਡੀਅਨ, ਫਿਰ ਯੂਐਸ ਧੱਕ ਦਿੰਦੇ ਆ।
ਜੀ ਜੀ ਜੀ।
ਜੀ।
ਤੇ
that is ਇਸ ਕਰਕੇ, ਹਾਂਜੀ।
ਮੈਂ ਕਿਹਾ ਭਾਜੀ ਹੁਣ ਇਹ ਇਹ ਤਾਂ ਚਲੋ ਹੁਣ Algoma ਵਾਲਾ ਵੀ ਇਹ ਤੁਹਾਨੂੰ ਲੱਗਦਾ ਵੀ ਜਿਹੜੇ ਆਉਣ ਵਾਲੇ ਅਗਲੇ ਸੈਕਟਰ ਵੀ ਇਹ, ਖਾਸ ਕਰਕੇ ਤੁਸੀਂ ਵੀ ਹੁਣ ਟਰੱਕਿੰਗ ਦੇ ਵਿੱਚੋਂ ਤੁਸੀਂ ਕਾਫੀ ਇਦਾਂ ਦੇ ਬਿਜ਼ਨਸ ਤੇ ਵੇਅਰ ਹਾਊਸਿੰਗ ਨਾਲ ਕਨੈਕਟਡ ਹੈਗੇ ਆ, ਲੱਗਦਾ ਵੀ ਸਟੀਲ ਤੋਂ ਬਾਅਦ ਹੋਰ ਵੀ ਜਿਹੜੇ ਸੈਕਟਰਸ ਹੈਗੇ ਨੇ, ਖਾਸ ਕਰਕੇ ਚਲੋ ਰੀਟੇਲ ਦਾ ਤਾਂ ਆਪਾਂ ਨੂੰ ਲੱਗਦਾ ਹੀ ਲੱਗਦਾ ਵੀ ਲੋਕਲੀ ਇੰਪੈਕਟ ਪਏਗਾ, ਪਰ ਐਨੀ ਅਦਰ ਸੈਕਟਰ ਤੁਹਾਨੂੰ ਲੱਗ ਰਿਹਾ ਵੀ ਇੰਪੈਕਟ ਹੋ ਸਕਦਾ ਆਉਣ ਵਾਲੇ ਫਿਊਚਰ 'ਚ?
ਬਾਈ ਬਹੁਤ ਸਾਰੇ ਸੈਕਟਰ, ਸਾਰੇ ਸੈਕਟਰ ਤਕਰੀਬਨ ਅਕ੍ਰੋਸ ਦੀ ਬੋਰਡ ਹੋਊਗਾ ਜੀ।
ਜੀ।
ਤੁਹਾਡੀ ਫੂਡ ਇੰਡਸਟਰੀ ਤੋਂ ਲੈ ਕੇ ਫੂਡ ਇੰਡਸਟਰੀ ਤੋਂ ਲੈ ਕੇ ਤੁਹਾਡੇ small to small restaurant business ਤੋਂ ਲੈ ਕੇ ਹਰ ਚੀਜ਼ ਥਰੂ ਆਊਟ ਦੀ ਸੈਕਟਰਸ ਵਿੱਚ ਹੋਣੀ।
ਜੀ। ਜੀ।
ਬਾਈ ਜੀ, ਇੱਕ ਗੱਲ ਆਪਾਂ ਨੂੰ ਕਹੀ ਜਾਂਦੇ ਨੇ ਵੀ ਪੋਰਟ ਬਣਾ ਲਏ ਆ, ਵੀ ਅਸੀਂ ਐਕਸਪੋਰਟ ਕਰਾਂਗੇ, we are building relation to different country. Do they have a capacity on the port to send all this product out?
ਜੀ।
ਤੁਸੀਂ ਗੱਲ ਇੱਕ ਗੱਲ ਕਰਦੇ, ਜੇ ਮੰਨ ਲਓ ਤੁਸੀਂ ਬਿਲਡਿੰਗ ਰਿਲੇਸ਼ਨਸ਼ਿਪ ਵਿਦ ਡਿਫਰੈਂਟ countries, ਉਹ ਮਾਲ ਭੇਜਣਾ ਤਾਂ ਪੈਣਾ।
ਜੀ।
There has to be a port capacity as well. Port capacity ਤਾਂ ਹੈ ਨਹੀਂ ਗੀ।
ਜੀ।
ਹਮ,
ਉਹ ਤਾਂ ਇੰਨੀ ਰੌਲਾ ਹੈਗਾ ਵੀ ਕਹਿੰਦੇ ਵੀ ਮੌਂਟਰੀਅਲ ਪੋਰਟ ਦੇ ਵਿੱਚ ਸਾਡੇ ਕੋਲ ਪਹਿਲੇ ਇੰਨਾ ਰਸ਼ ਆ, ਅਸੀਂ ਹੋਰ ਪੋਰਟ ਬਣਾਉਣਾ, ਡਰਾਈ ਪੋਰਟ ਬਣਾਉਣਾ, ਫਲਾਣਾ ਕਰਨਾ। They don't have a capacity ਦੇ ਜਿਹੜੇ ਐਗਜ਼ਿਸਟਿੰਗ ਪੋਰਟਸ ਨੇ, ਜੇ ਉਹਨੂੰ ਐਕਸਪੈਂਡ ਵੀ ਕਰਨ ਲੱਗਣਗੇ ਤਾਂ ਵੀ ਜੇ ਅੱਜ ਦੀ ਵੀ they start today, it will take another five to ten years.
ਜੀ। ਜੀ। ਜੀ।
By the standard of Canadian, it might, by the Canadian standard of many, uh, construction, it might take fifteen years.
<laughs> Wow.
Interesting.
Interesting.
If that is if that is the reality of the situation. ਜੋ ਮਰਜ਼ੀ ਜਿਹੜਾ ਮਰਜ਼ੀ ਕਹੀ ਜਾਵੇ ਵੀ ਅਸੀਂ ਚੱਕ ਦਾਂਗੇ ਜੀ, ਕਿ ਅਸੀਂ ਸਾਨੂੰ ਕੋਈ ਲੋੜ ਨਹੀਂ ਅਮਰੀਕਾ ਦੀ, ਸਾਨੂੰ ਫਲਾਣਾ, you do, you don't have a survival way out if America ਦੇ ਮੰਨ ਲਓ ਤੁਸੀਂ ਕੱਲ੍ਹ ਨੂੰ ਕਹਿੰਦੇ ਹੋ ਅਸੀਂ ਤਾਂ ਅਮਰੀਕਾ ਨਾਲ ਡੀਲ ਨਹੀਂ ਕਰਨੀ, ਅਸੀਂ ਫਲਾਣਾ ਕਰਾਂਗੇ। You, you're using their Seattle port, you're using their New York port, you're using their New Jersey port, you're using their dry port in Chicago, ਜਿੰਨਾ ਉਹ ਡਿਫਰੈਂਟ ਐਲ ਏ ਉਲੇ ਨੂੰ ਭੇਜਦੇ ਆ।
ਜੀ।
ਜੋ ਮੰਨ ਲਓ ਕੱਲ੍ਹ ਨੂੰ ਕਹਿੰਦੇ ਅਸੀਂ ਤਾਂ ਅਸੀਂ ਤਾਂ ਬਾਰਡਰ ਸ਼ਿਪਮੈਂਟਸ ਐਂਟਰ ਕਰਕੇ ਭੇਜਣੀ ਨਹੀਂ ਦੇਣੀ ਇੱਥੋਂ, ਕੀ ਕਰੋਗੇ ਤੁਸੀਂ?
ਜੀ। ਹਮ exactly.
They can choke you right, they can choke you when they want to. ਇਹ ਇਹ ਜਿਵੇਂ ਕਹਿੰਦੇ ਨੇ ਜੈਪਨੀਜ਼ ਨੇ ਅੱਜ ਤੋਂ ਵੀਹ ਸਾਲ ਪਹਿਲਾਂ ਸੋਚ ਲਿਆ ਸੀਗਾ ਵੀ ਸਾਡੀ ਪਾਪੂਲੇਸ਼ਨ ਗਰੋਥ ਇੰਨੀ ਨਹੀਂ ਹੈਗੀ, ਸਾਨੂੰ ਪਤਾ ਸਾਨੂੰ ਆਟੋਮੇਸ਼ਨ ਵੱਲ ਜਾਣਾ ਪਊਗਾ, ਅਸੀਂ ਇਮੀਗ੍ਰੇਸ਼ਨ ਨਹੀਂ ਖੋਲਣੀ, ਆਪਦਾ ਕਲਚਰ ਪ੍ਰੋਟੈਕਟ ਕਰਨਾ। They never opened the immigration, they, they went to automation.
ਜੀ।
ਉਹ ਆਟੋਮੇਸ਼ਨ ਕਰਕੇ ਉਹਨਾਂ ਨੇ ਲੇਬਰ ਹੀ ਰਿਮੂਵ ਕਰਤੀ ਵੀ ਜਿੱਥੇ ਦਸ ਬੰਦੇ ਦੀ ਲੋੜ ਆ ਉੱਥੇ ਬੰਦੇ ਹੀ ਦੋ ਰਹਿ ਜਾਣ।
ਜੀ। ਜੀ।
ਦੇ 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 ਦੁਨੀਆ ਕਹਿ ਰਹੀ ਹੈ they aging population ਹੈ, but they have done things that way. They have they have that they they got such a visionary leader ਕਿ ਉਹਨਾਂ ਨੇ ਪਹਿਲੇ ਹੀ ਆਪਦੇ ਆਪ ਨੂੰ ਐਕਸਪੈਂਡ ਕਰ ਲਿਆ।
ਜੀ।
ਹੁਣ ਕੇ ਹੁਣ ਕਹਿੰਦੇ ਵੀ ਚਾਈਨਾ ਨੇ ਚਾਈਨਾ ਨੇ ਕਹਿੰਦੇ ਵੀ ਉਹ ਇਹਨਾਂ ਨੇ ਉਹ ਸੀ ਪੈਕ ਬਣਾਇਆ ਪਾਕਿਸਤਾਨ ਨਾਲ, ਉਹ ਯੂਜ਼ ਨਹੀਂ ਹੋਣਾ। ਅੱਜ ਵੀ ਤੁਸੀਂ ਪੁੱਛੋ ਕਿਸੇ ਨੂੰ, ਗਵਾਦਰ port, it's not being used. ਹਾਲੇ ਕਿ ਬਣ ਗਿਆ ਸਭ ਕੁਝ ਹੋ ਗਿਆ, ਨਹੀਂ।
ਜੀ।
ਉਹਨਾਂ ਨੇ ਕਿਹਾ ਵੀ ਕੱਲ੍ਹ ਨੂੰ ਸਾਨੂੰ ਸਾਊਥ ਏਸ਼ੀਆ ਸਾਊਥ ਚਾਈਨਾ ਸੀ ਚ ਪ੍ਰੋਬਲਮ ਹੋਵੇ, ਕੋਈ ਸਾਡੀ ਲੜਾਈ ਝਗੜਾ ਹੋ ਜਾਏ, ਤਾਇਵਾਨ ਹੋ ਜਾਏ, ਅਸੀਂ ਸਮਾਨ ਭੇਜਾਂਗੇ ਇੱਥੋਂ, ਇੰਟੀਰੀਅਰ ਲੈਂਡ ਤੋਂ ਭੇਜ ਦਾਂਗੇ।
ਜੀ।
These visionary leaders think things before they start taking action.
ਕਾਲ ਕੱਟ ਗਈ ਲੱਗਦੀ।
ਮਤਲਬ ਵਿਜ਼ਨ ਤੱਕ ਵਿਜ਼ਨ ਹੀ ਨਹੀਂ ਹੈਗੀ ਕੋਈ।
ਜੀ ਜੀ। ਜੀ।
ਹਾਂਜੀ, ਚਲੋ ਐਨੀਵੇ ਬਾਈ ਜੀ, thank you for your time.
Thank you, thank you ਬਾਈ ਜੀ, thank you ਜੀ, Thank you ਜੀ, thank you.
ਕੀ ਹੋ ਗਿਆ ਕਨੈਕਸ਼ਨ?